ਲਓ ਭੈਣ ਜੀ, ਹੋਰ ਤਾਂ ਸਾਰਾ ਕੁਝ ਸਹੀ ਹੋ ਗਿਆ ਤੇ ਕੋਈ ਦੇਣ ਲੈਣ ਦੀ ਮੰਗ ਕਰੋ।
ਨਾ ਭੈਣ ਜੀ, ਅਸੀਂ ਤਾਂ ਕੁਛ ਨਹੀਂ ਮੰਗਦੇ, ਸਾਰੀ ਗੱਲਬਾਤ ਵਿਚੋਲਣ ਨਾਲ ਹੋ ਗਈ ਮੇਰੀ। ਅਸੀਂ ਕੀ ਮੰਗਣਾ, ਸਭ ਕੁਛ ਰੱਬ ਦਾ ਦਿੱਤਾ ਸਾਡੇ ਘਰੇ।
ਐਂ ਤਾਂ ਸਾਨੂੰ ਦੱਸਤਾ ਸੀ ਅਮਰਜੀਤ ਭੈਣ ਨੇ ਵੀ ਦੇਣ ਲੈਣ ਤਾਂ ਉਹਨਾਂ ਨੇ ਕੁਝ ਨਹੀਂ ਕਰਨਾ, ਬਸ ਕੁੜੀ ਵਧੀਆ ਕੰਮ ਵਾਲੀ ਹੈ, ਕੁੜੀ ਵੱਲੋਂ ਸਾਨੂੰ ਕੋਈ ਲਾਂਭਾ ਨਹੀਂ ਆਉਂਦਾ ਭੈਣ ਜੀ।
ਬਸ ਸਮਾਨ ਸੱਲਾ ਫੜਾਇਆ ਹੋਇਆ, ਕੁੜੀ ਨੂੰ ਤਿਆਰ ਕਰਕੇ ਲਿਆਓ ਭੈਣ ਜੀ, ਸਾਨੂੰ ਤਾਂ ਇੰਨਾ ਹੀ ਬਹੁਤ ਆ, ਸਾਨੂੰ ਜਿਹਨੇ ਧੀ ਦੇਤੀ ਸਾਰਾ ਕੁਛ ਹੀ ਦੇਤਾ।
ਹਾਂਜੀ ਜ਼ਰੂਰ, ਕੋਈ ਨੀ।
ਉਹ ਕਹਿੰਦਾ ਪੁੱਤ ਟਰੇ ਜੋ ਚ ਲੈ ਜਾਂਦਾ।
ਹੋਰ ਕੋਈ ਨਹੀਂ ਬਈ, ਕਰ ਦਿੰਦੇ।
ਚਲੋ ਲਿਆਓ ਕੁੜੀ ਭਾਈ।
ਕੁੜੀ ਤਿਆਰ ਕਰ ਦਿੰਦੇ।
ਹਾਂ, ਕਰੋ ਤਿਆਰ, ਅਸੀਂ ਤਾਂ ਚੁੰਨੀ ਚੜਾ ਕੇ ਲਿਜਾਵਾਂਗੇ।
ਜਾਂ ਲਿਆ ਜਾ ਕੇ।
ਚਲੋ ਵਧੀਆ, ਜੇ ਮੈਨੂੰ ਆਏ ਸੀਗਾ ਦੂਜਾ ਖਰਚਾ ਕਰਨਾ ਪੈਂਦਾ, ਚੱਲ ਜੇ ਚੁੰਨੀ ਚੜਾਵੇ ਨਾਲ ਕੰਮ ਨਹੀਂ।
ਹੋਰ ਅਸੀਂ ਤਾਂ ਚੁੰਨੀ ਚੜਾ ਕੇ ਹੀ ਲੈ ਜਾਂਗੇ, ਲਈ ਚੱਲਾਂਗੇ ਅੱਜ ਆਪਾਂ।
ਠੀਕ ਆ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗੇ।
ਹਾਂ, ਰੋਜ਼ ਰੋਜ਼ ਕਿੱਥੇ ਕੰਮ ਲੋਟ ਆਉਂਦੇ ਆ, ਇਕੱਠ ਵੱਠ ਨਹੀਂ ਪੁੱਤ ਰੋਜ਼ ਰੋਜ਼ ਲੋਟ ਆਉਂਦੇ ਹੁੰਦੇ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂ।
ਉਹ ਚ ਆਇਆ ਭਾਈ ਬਾਹਲਾ ਇਕੱਠ ਕਰਕੇ ਆਪਦੇ ਹੀ ਨੁਕਸਾਨ ਆ ਉਹਦੇ ਚ।
ਹੋਰ ਬਈ ਆਪਦਾ ਹੀ ਹੈ ਫਿਰ। ਹੁਣ ਆਏ ਆ ਕੱਲਾ ਇਹ ਆ, ਕੱਲੀ ਮਾਇਆ, ਕਿਹੜਾ ਸਾਡੇ ਮਗਰ ਇਹਦਾ ਪਿਓ ਬੈਠਾ ਵੀ ਉਹ ਕਰ ਲੂਗਾ। ਬਾਹਲੇ ਇਕੱਠ 'ਚ ਤਾਂ ਫਿਰ ਘਰੇ ਬੰਦਾ ਵੀ ਚਾਹੀਦਾ ਦੇਖਭਾਲ ਵਾਲਾ।
ਹਾਂ ਹਾਂ ਹਾਂ।
ਮੈਂ ਹੈਗੀ ਆ ਪੁੱਤ ਤੇਰੇ ਕੋਲੇ, ਟੈਨਸ਼ਨ ਨਾ ਲਈ ਤੂੰ ਕਿਸੇ ਗੱਲ ਦੀ, ਚੰਗਾ? ਮੈਂ ਤੇਰੇ ਕੋਲੇ ਸਿਰ ਤੇ ਹੱਥ ਰੱਖੂੰਗੀ, ਤੇਰੇ ਕੋਲੇ ਰਹੂੰਗੀ ਨਾਲ।
ਲੈ, ਹੋ ਗਈ ਤਿਆਰ?
ਹਾਂ।
ਕੀ ਗੱਲ ਹਾਂ ਢਿੱਲੀ ਜੇ ਬੋਲਦੀ ਹੈਗੀ? ਦੇਖੀ ਮੂੰਹ ਕਿਵੇਂ ਕਮਲਾਇਆਗਾ।
ਦੀਦੀ
ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਤੇਰੀ ਭੂਆ ਤੇਰੇ ਕੋਲੇ ਆ, ਘਾਬਰਨਾ ਨਾਲੇ ਅਗਲੇ ਨੇ ਸਾਹਮਣੇ ਵਧੀਆ ਖੁਸ਼ ਹੋ ਕੇ ਜਾ।
ਤੁਸੀਂ ਪਰੇ ਜਾਓ ਦੋਨੇ ਜਣੇ, ਮੈਂ ਇਹਦੇ ਨਾਲ ਗੱਲ ਕਰਨੀ ਹੈ।
ਚੱਲ ਚੰਗਾ, ਕਰ ਲਓ ਤੁਸੀਂ ਸੌ ਕੁ ਗੱਲ ਕਰਨੀ ਕੁੜੀਆਂ
ਜਾਓ। ਹਾਂ, ਮੈਂ ਗੱਲ ਕਰਨੀ ਇਹਦੇ ਨਾਲ।
ਕਰ ਲਓ ਭਾਈ, ਕਰ ਲਓ ਭਾਈ।
ਟੱਕਰਨੀਆਂ ਨੇ।
ਹੈ ਤੈਨੂੰ ਨਾ ਇਹ ਮੂੰਹ ਕੀਤਾ, ਮੰਮੀ ਦਾ ਮਨ ਦੁਖੀ ਹੋਊਗਾ।
ਦੀਦੀ, ਮਨ ਤਾਂ ਮੇਰਾ ਵੀ ਦੁਖੀ ਆ, ਸਾਰਾ ਕੁਝ ਇੰਨੀ ਛੇਤੀ ਹੋ ਗਿਆ। ਬਾਕੀ ਮੇਰਾ ਨਹੀਂ ਜੀ ਕਰਦਾ ਵਿਆਹ ਕਰਾਉਣ ਨੂੰ।
ਲੈ, ਹੁਣ ਜੀ ਨਹੀਂ ਕਰਦਾ ਹੈਗਾ ਗਾ। ਕਿਉਂ ਜੀ ਕਾਹਤੋਂ ਨਹੀਂ ਕਰਦਾ?
ਦੀਦੀ, ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕੇ ਨਹੀਂ ਜਾਣਾ।
ਸਾਰਿਆਂ ਨੂੰ ਹੀ ਜਾਣਾ ਪੈਂਦਾ ਆ। ਸਾਲ ਦੋ ਸਾਲ ਨੂੰ ਮੈਂ ਵੀ ਛੱਡ ਕੇ ਜਾਊਂ, ਮੈਂ ਕਿਹੜਾ ਇੱਥੇ ਰਾਣੀ ਬਣ ਕੇ ਰਹੂੰਗੀ। ਇੱਕ ਗੱਲ ਸੁਣ ਮੇਰੀ, ਹੈ ਮੇਰਾ ਜੀਜਾ ਵੀ ਸੋਹਣਾ ਗਾ ਤੇ ਨਾਲੇ ਬਾਕੀ ਉਹ 7 ਕਿੱਲਿਆਂ ਦੀ ਕੱਲੀ ਮਾਲਕਣ ਬਣ ਗਈ।
ਮੈਨੂੰ ਨਾ ਖੁਸ਼ੀ ਜੀ ਨਹੀਂ ਹੈਗੀ ਇੰਨੀ, ਸੱਚੀ ਮੇਰਾ ਜੀ ਨਹੀਂ ਲੱਗਣਾ ਜਾ ਕੇ। ਨਾਲੇ ਮੈਂ ਤਾਂ ਇੰਨਾ, ਮੈਨੂੰ ਪਤਾ ਕਿੰਨੇ ਕਿੰਨੇ ਸੁਪਨੇ ਸੀ ਮੇਰੇ। ਮੈਂ ਸੋਚਦੀ ਹੁੰਦੀ ਸੀ ਲਹਿੰਗਾ ਪਾਉਂਗੀ ਵਧੀਆ, ਸਾਰਾ ਕੁਝ ਧੂਮ ਧਾਮ ਨਾਲ ਵਿਆਹ ਹੋਊਗਾ ਮੇਰਾ। ਬਸ ਐਂ ਤੋਰ ਦੋਗੇ ਮੈਨੂੰ ਤਾਂ ਤੁਸੀਂ।
ਤੂੰ ਮੇਰੇ ਵਿਆਹ ਵੇਲੇ ਲਹਿੰਗਾ ਪਾ ਲਈ।
ਦੀਦੀ ਨਹੀਂ, ਸਹੀ ਗੱਲ ਪੁੱਛੋ ਨਾ, ਮੈਂ ਖੁਸ਼ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਮਾਂ-ਬਾਪ ਕਰਕੇ ਨਾ ਕਈ ਵਾਰ ਬਹੁਤ ਸਾਰੇ ਸੁਪਨੇ ਮਾਰਨੇ ਪੈਂਦੇ ਆ। ਮਾਂ-ਬਾਪ ਨਾ ਹਮੇਸ਼ਾ ਨੀ ਧੀਆਂ ਨੂੰ ਘਰੇ ਬਿਠਾ ਕੇ ਰੱਖ ਸਕਦਾ, ਇੱਕ ਨਾ ਇੱਕ ਦਿਨ ਤਾਂ ਬੇਗਾਨੇ ਘਰੇ ਜਾਂਦੀਆਂ ਨੇ ਨਾ।
ਦੀਦੀ, ਇਹ ਤਾਂ ਗੱਲ ਹੈਗੀ ਆ, ਪਰ ਸਾਰਾ ਕੁਝ ਕਿੰਨੀ ਜਲਦੀ ਹੋ ਗਿਆ ਨਾ।
ਟੈਨਸ਼ਨ ਨਾ ਲੈ, ਮੇਰੀ ਗੱਲ ਸੁਣ, ਮੈਂ ਤੇਰੇ ਕੋਲ ਜਲਦੀ ਗੇੜਾ ਮਾਰਿਆ ਕਰੂੰਗੀ। ਨਾਲੇ ਅਸੀਂ ਪਰਸੋਂ ਨੂੰ ਮਿਲਣੀ ਕਰਕੇ ਤੈਨੂੰ ਲੈ ਆਵਾਂਗੇ। ਫੇਰ 5-7 ਦਿਨ ਇੱਥੇ ਉਹੀ ਟਾਈਮ ਲੰਘ ਜੂ। ਤੇਰੇ ਸਹੁਰੇ ਕਿਹੜਾ ਨਾਲੇ ਬਾਹਲੀ ਦੂਰ ਆ, 15 ਕਿਲੋਮੀਟਰ ਦੀ ਬਾਟ ਹੈਗੀ।
ਦੀਦੀ, ਮੈਨੂੰ ਤਾਂ ਨਾ ਇਹ ਸੋਚ ਕੇ ਘਬਰਾਹਟ ਜਿਹਾ ਹੋਈ ਜਾਂਦਾ ਵੀ ਉਹਨਾਂ ਦੇ ਘਰ ਦਾ ਸਾਰਾ ਕੁਝ ਕਿਵੇਂ ਇਹ ਪਤਾ ਲੱਗੂਗਾ ਮੈਨੂੰ। ਇੱਥੇ ਤਾਂ ਕੋਈ ਵੀ ਕੰਮ ਹੁੰਦਾ, ਮੈਂ ਮਾਂ ਤੋਂ ਪੁੱਛ ਲੈਂਦੀ ਆ, ਮੈਂ ਇਕੱਲੀ ਜਿਹੀ ਹੋ ਜਾਊਂਗੀ ਉੱਥੇ।
ਉਹ ਕੋਈ ਨਾ, ਭੂਆ ਹੈਗੀ ਐ, ਟੈਨਸ਼ਨ ਕਾਹਦੀ ਹੈਗੀ? ਭੂਆ ਨੂੰ ਰੱਖੀ 10 ਦਿਨ ਆਪਦੇ ਕੋਲੇ, ਆਪੇ ਸਮਝਾ ਦਿਆ ਕਰੂ। ਕੰਧ ਨਾ ਕੰਧ ਸਾਂਝੀ, ਜਦੋਂ ਪਤਾ ਨਾ ਲੱਗੇ ਉਦੋਂ ਪੁੱਛ ਲਿਆ। ਚੱਲ ਮੇਰੀ ਗੱਲ ਸੁਣ।
ਅੰਮਾ, ਆ ਜਾਓ ਪੁੱਤ।
ਹਾਂ ਮੰਮੀ, ਆ ਗਏ। ਚੱਲ ਉੱਠ, ਟੈਨਸ਼ਨ ਨਾ ਲੈ।
ਕਿੰਨੀ ਕਾਹਲੀ ਹੋਈ ਪਈ ਹੈ ਨਾ ਤੁਹਾਨੂੰ ਸਾਰਿਆਂ ਨੂੰ ਮੈਨੂੰ ਭੇਜਣ ਦੀ।
ਕਮਲੀਏ, ਤੈਨੂੰ ਕੀ ਪਤਾ ਹੈਗਾ ਸਾਡਾ ਦਿਲ ਕਿੰਨਾ ਕਮਜ਼ੋਰ ਹੈਗਾ।
ਆ ਜਾਓ ਪੁੱਤ, ਕੀ ਕਰੀਏ ਹੁਣ, ਮਜਬੂਰੀ ਹੈ, ਤੋਰਨਾ ਪਊ। ਅਗਲੇ ਵੀ ਬੈਠੇ ਡਿੱਕੀ ਜਾਂਦੇ ਨੇ, ਐਂ ਦਿਲ ਸਿੱਟ ਕੇ ਨਾ ਬੈਠ, ਚੰਗਾ? ਆ ਜਾ, ਬੜੀ ਸਿਆਣੀ ਮਿੱਟੀ।
ਚੱਲ ਆ ਜਾ। ਭੂਆ ਜੀ, ਆ ਜਾ ਪੁੱਤ, ਤਿਆਰ ਆ? ਹਾਂ, ਬੈਠ ਜਾ, ਚੱਲ।
ਮਾਂ, ਮੇਰੀ ਮਾੜੀ ਜੀ ਗੱਲ ਸੁਣੀ।
ਹੂੰ। ਕੀ ਕਹਿਣਾ ਹੁਣ?
ਆਈ ਮਾੜਾ ਜਿਹਾ ਬਾਹਰ।
ਬੇ ਕੀ ਹੋ ਗਿਆ? ਤੂੰ ਮੈਨੂੰ ਉੱਥੋਂ ਸਾਰਿਆਂ ਨੂੰ ਉਠਾ ਕੇ ਲਿਆਇਆ।
ਹੋਣਾ ਕੀ ਆ?
ਹਾਂ।
ਕੁੜੀ ਕਿਹੜੀ ਦੇਖੀ ਸੀ? ਮੈਂ ਤਾਂ ਦੂਜੀ ਦੀ ਗੱਲ ਕਰਦਾ ਸੀ ਜਿਹੜੀ ਚਾਹ ਫੜਾਉਂਦੀ ਫਿਰਦੀ ਸੀ। ਆ ਮੈਨੂੰ ਮੂਹਰੇ ਕੀ ਮੱਥੇ ਮਾਰਤਾ ਮੇਰੇ?
ਕੀ ਮੱਥੇ ਮਾਰਨਾ? ਕੁੜੀ ਉਹ ਹੈ, ਕੁੜੀ ਉਹ ਹੈ।
ਕਿਹੜੀ ਕੁੜੀ ਆ?
ਇਹੀ ਕੁੜੀ ਦੀ ਗੱਲ ਹੋਈ ਹੈ ਮੇਰੇ ਨਾਲ।
ਮੈਂ ਤਾਂ ਦੂਜੀ ਸਮਝੀ ਜਾਂਦਾ ਸੀਗਾ।
ਦੂਜੀ ਐਵੇਂ ਸਮਝੀ ਜਾਂਦਾ ਸੀ, ਜਦੋਂ ਜਿਹੜੀ ਦੀ ਅਗਲੇ ਨੇ ਗੱਲ ਕਰੀ ਉਹੀ ਤੋਰੂ, ਦੂਜੀ ਕਿਵੇਂ ਤੋਰ ਦੂਗਾ?
ਮੈਂ ਨਹੀਂ ਇਹਦੇ ਨਾਲ ਵਿਆਹ ਵੂ ਕਰਾਉਣਾ।
ਨਹੀਂ ਵਿਆਹ ਕਰਾਉਂਦਾ ਤਾਂ ਫਿਰ ਮੈਂ ਨਹਿਰ 'ਚ ਮਾਰੂ ਛਾਲ, ਮੈਂ ਘਰੇ ਨਹੀਂ ਜਾਂਦੀ।
ਲੈ, ਇਹ ਫਿਰ ਤੇਰਾ ਧੱਕਾ ਹੋ ਗਿਆ ਮੇਰੇ ਨਾਲ ਕੋਈ। ਮੈਂ ਤਾਂ ਦੂਜੀ ਸਮਝੀ ਬੈਠਾ ਸੀਗਾ ਜਿਹੜੀ ਚਾਹ ਜੀ ਫੜਾਉਂਦੀ ਫਿਰਦੀ ਸੀ।
ਆਪ ਸਮਝੀ ਸੀ ਦੂਜੀ, ਹੁਣ ਅਗਲੇ ਦੀ ਧੀ ਤਿਆਰ ਕਰਾ ਕੇ ਛੱਡ ਕੇ ਜਾਏਗਾ, ਤੈਨੂੰ ਸ਼ਰਮ ਨਹੀਂ ਆਉਂਦੀ?
ਫਿਰ ਆਹ ਤਾਂ ਧੱਕਾ ਹੋ ਗਿਆ। ਜਵਾਬ ਦੇ ਦੇ, ਮੇਰਾ ਕਿਹੜਾ ਹਲੇ ਸ਼ਗਨ ਪਿਆ ਇਹਦੇ ਨਾਲ ਕੁਛ।
ਦੇ ਦੇ ਜਵਾਬ, ਅਗਲਾ ਤਾਂ ਚੁੰਨੀ ਚੜਾਵੇ ਦੀ ਮੈਂ ਗੱਲ ਕਰੀ ਬੈਠੀ ਹਾਂ, ਹੁਣ ਮੈਂ ਕਿਵੇਂ ਜਵਾਬ ਦੇ ਦਿਆਂ? ਦੇ ਦੇ ਜਵਾਬ, ਵੱਡਾ ਸਿਆਣਾ ਬਣਿਆ ਖੜਾ ਹੈਗਾ।
ਇਹ ਤਾਂ ਫਿਰ ਤੇਰਾ ਧੱਕਾ ਹੋ ਗਿਆ। ਆਹ ਨਹੀਂ ਗੱਲ ਮੈਨੂੰ ਮਨਜ਼ੂਰ ਹੈਗੀ।
ਤੈਨੂੰ ਨਹੀਂ ਮਨਜ਼ੂਰ, ਮੈਨੂੰ ਮਨਜ਼ੂਰ ਹੈ। ਕੁੜੀ ਤਾਂ ਹੁਣ ਇਹੀ ਜਾਊਗੀ ਆਪਣੇ ਘਰੇ। ਗਾਹਾਂ ਤੇਰੀ ਚਾਚੀ ਨਾਲ ਨਹੀਂ ਫਰਕ ਪਊਗਾ, ਕੰਧ ਸੰਨ ਵਰਤੇਗਾ ਕਿਹਦੇ ਨਾਲ?
ਚੱਲ ਕੋਈ ਨਾ, ਤੂੰ ਬੈਠ ਜਾ ਕੇ।
ਹਾਂ, ਬੈਠ ਨਹੀਂ, ਚੱਲ ਲੱਗ ਮੇਰੇ ਮੂਹਰੇ, ਬੈਠ ਜਾ ਕੇ।
ਚੱਲ ਮੈਂ ਨਹੀਂ, ਮੈਂ ਕਿਹੜਾ ਫਿਰ ਭੱਜਣ ਲੱਗਾ, ਗੱਲ ਤਾਂ ਕਰ।
ਹਾਂ, ਇਹੀ ਕੁੜੀ ਜਾਊਗੀ।
ਆਹ ਤਾਂ ਧੱਕਾ ਹੀ ਹੋ ਗਿਆ, ਆਹ ਤਾਂ ਕੰਮ ਹੋਰ ਹੀ ਹੋ ਗਿਆ। ਮੈਂ ਵੀ ਦੇਖੇ ਬਿਨਾਂ ਹੀ ਹਾਂ ਕਰਤੀ, ਮੈਂ ਤਾਂ ਉਹਨੂੰ ਸਮਝੀ ਬੈਠਾ ਸੀ। ਚੱਲ ਕੋਈ ਨਾ, ਹਾਂ ਠੀਕ ਹੈ।
ਲੈ।
ਰੋ ਨਾ ਪੁੱਤ।
ਮੰਮੀ, ਰੋ ਨਾ।
ਚੁੱਪ ਕਰ।
ਵੀਰਪਾਲ, ਨਾ।
ਰੋਂਦੇ ਨਹੀਂ ਹੁੰਦੇ ਪੁੱਤ, ਤੂੰ ਕੀ ਬਗਾਨੇ ਘਰੇ ਜਾਨੀ ਆ?
ਕੋਈ ਨੀ, ਆ ਜਾ, ਮੈਂ ਹੈਗੀ ਆ ਤੇਰੇ ਕੋਲੇ।
ਲੈ ਦੇਖੀ।
ਆ ਜਾ, ਆ ਜਾ, ਕੋਈ ਨੀ, ਚੁੱਪ।
ਮੈਂ ਕਿਹਾ ਨਾ ਤੈਨੂੰ, ਮੈਂ ਆਇਆ ਕਰੂੰਗੀ ਤੇਰੇ ਕੋਲ।
ਮੈਂ ਆਉਣੀ ਆ, ਹੁਣ ਵਾਲਾ ਹੀ ਕਾਹਲਾ ਹੋ ਗਿਆ।
ਚੱਲ।
ਉਹਨੂੰ ਵੀ ਮਿਲ ਲੈਂਦੀ ਵਿਚਾਰੀ ਨੂੰ।
ਕੋਈ ਨਹੀਂ, ਮੈਂ ਕੋਲੇ ਆ, ਬੇਫਿਕਰ ਰਹੋ ਤੁਸੀਂ।
ਤੂੰ ਟੈਨਸ਼ਨ ਨਾ ਲੈ।
ਚੁੱਪ ਕਰ ਪੁੱਤ, ਚੁੱਪ।
ਰੋ ਨਾ, ਤੈਨੂੰ ਮੈਂ ਧੀ ਬਣਾ ਕੇ ਲਿਜਾਨੀ ਆ, ਧੀ ਬਣਾ ਕੇ ਰੱਖੂੰਗੀ। ਰੋਨੀ ਕਿਉਂ ਆ? ਚੱਲ ਆਪਦੇ ਘਰ ਵਾਰ ਦੀ ਹੋਈ ਆ ਮਸਾਂ। ਮੈਂ ਹਾਂ ਬੈਠਾ ਛਣੀ ਮੂੰਹ ਜਿਹਾ ਸਿੱਟੀ।
ਤੇ ਮੂੰਹ ਹੀ ਸਿੱਟਣਾ ਵਾ।
ਕਿਉਂ?
ਚੰਗੀ ਤਾਂ ਤੂੰ ਮੇਰੇ ਨਾਲ ਕੀਤੀ
ਤੇ ਮਾੜੀ ਮੈਂ ਤੇਰੇ ਨਾਲ ਕੀ ਕਰਤੀ?
ਤੈਨੂੰ ਕਿਹੜਾ ਪਤਾ ਨਹੀਂ, ਮੈਂ ਜਦੋਂ ਉੱਥੇ ਹੀ ਜਵਾਬ ਦਿੰਦਾ ਸੀ, ਕਿਉਂ ਨਹੀਂ ਤੂੰ ਉਹਨੂੰ ਉੱਥੇ ਛੱਡਿਆ?
ਵੱਢਣ ਜੋਗੇ ਆ, ਕਿਸੇ ਦੀ ਧੀ ਛੱਡਣੀ ਸੌਖੀ ਆ? ਅਗਲਾ ਹੁੰਦਾ ਇਹਨਾਂ ਦੇ ਜੱਟਾਂ ਦੇ ਕੁੜੀ ਹੈ ਨਹੀਂ ਤੇ ਸਾਨੂੰ ਛੱਡ ਗਏ।
ਛੱਡ ਗਏ ਕੁੜੀ।
ਜੇ ਤੇਰੇ ਭੈਣ ਹੁੰਦੀ, ਕੋਈ ਛੱਡ ਜਾਂਦਾ, ਆਪਾਂ ਜਰ ਲੈਂਦੇ?
ਮੈਂ ਦਿਖਾ ਕੇ ਤਾਂ ਤੋਰਦਾ, ਮੈਨੂੰ ਕੀ ਪਤਾ ਸੀ? ਮੈਂ ਤਾਂ ਦੂਜੀ ਨੂੰ ਸਮਝੀ ਬੈਠਾ ਸੀ, ਮੈਂ ਤਾਂ ਉਹ ਦੇਖੀ ਸੀ ਪਹਿਲਾਂ।
ਤੇ ਤੂੰ ਫਿਰ ਮੈਂ ਤੈਨੂੰ ਆਖਿਆ ਦੇਖ ਲਿਆ ਕਿ ਮੇਰੀ ਤਾਂ ਕੁੜੀ ਦੇਖੀ ਆ, ਹੁਣ ਮੈਨੂੰ ਕੀ ਪਤਾ ਤੇਰੀ ਕਿਹੜੀ ਦੇਖੀ ਸੀ। ਤੇ ਇੱਥੇ ਬੈਠਾ ਹੀ ਕਰਦਾ ਤਾਂ ਕੋਈ ਅੰਦਰ ਜਾ ਵੜ।
ਮੈਂ ਆਖੇ ਅੰਦਰ ਵਗ ਜਾ, ਮੇਰਾ ਨਹੀਂ ਜੀ ਕਰਦਾ ਉਹਦੇ ਕੋਲੇ ਜਾਣ ਨੂੰ।
ਕਰਦਾ ਨਹੀਂ ਤੇਰਾ ਜੀ ਵੱਡ ਨਾਡੂ ਖਾਣ ਦਾ?
ਹਾਂ, ਹੋਰ ਕੀ ਆ, ਮੇਰਾ ਮੂੰਹ ਦੇਖਣ ਨੂੰ ਜੀ ਨਹੀਂ ਕਰਦਾ ਉਹਦਾ, ਕਹਿੰਦੀ ਉਹਦੇ ਕੋਲੇ ਵਗ ਜਾ।
ਆਹੋ, ਤੇਰਾ ਕਾਹਨੂੰ ਮੂੰਹ ਦੇਖਣ ਨੂੰ ਜੀ ਕਰਦਾ? ਹੋਰ ਉਹਦੇ ਕੋਲੇ ਮੈਂ ਹੀ ਬੈਠੀ ਰਿਹਾ ਕਰਾਂ 24 ਘੰਟੇ?
ਬਹਿ ਜਾ ਕਰ ਬਸ, ਮੇਰੇ ਤੋਂ ਸਾਰੀ ਜ਼ਿੰਦਗੀ ਦਾ ਕੋਹੜ ਮੇਰੇ ਪੱਲੇ ਪਾਤਾ ਤੂੰ।
ਵਿਆਹੀ ਤੇਰੇ ਨਾਲ ਆਹੋ। ਕੋਈ ਕੋਹੜ ਨਹੀਂ ਤੇਰੇ ਪੱਲੇ ਪਿਆ, ਜਿਹੇ ਜਿਹਾ ਤੂੰ ਆ ਉਹੋ ਜਿਹੀ ਉਹ ਆ। ਤੂੰ ਜ਼ਿਆਦੇ ਸੋਹਣਾ ਵੀ ਉਹ ਕਾਲੀ ਆ?
ਉਹ ਬਸ ਠੀਕ ਆ ਨਾ, ਗਲ ਪੈ ਗਿਆ ਢੋਲ ਮੇਰੇ, ਮੈਨੂੰ ਪਤਾ ਵਜਾਉਣਾ ਪਊਗਾ। ਕੋਈ ਗੱਲ ਨਹੀਂ, ਮੇਰੇ ਨਾਲ ਇਸ ਪਿੱਛੇ ਪਿੱਛੇ ਜਿੱਦ ਨਾ ਬਸ।
ਜਿੱਦ ਨਾ ਇਹਦੇ ਨਾਲ ਵੀ, ਤੂੰ ਆਪਦਾ ਅੰਦਰ ਵਗ ਜਾ, ਕੋਈ ਗੱਲਬਾਤ ਕਰ ਲਾ ਉਹਦੇ ਨਾਲ, ਆਪੇ ਹੀ ਠੀਕ ਹੋ ਜੂ ਮੂਡ। ਖਨੀ ਇਹਨੂੰ ਕੀ ਹੋਇਆ ਕੀ ਨਾ।
ਬਸ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਮੇਰੀ ਜ਼ਿੰਦਗੀ ਖਰਾਬ ਹੋਣੀ ਸੀ, ਹੋ ਗਈ।
ਆ ਹੋ ਗਈ ਤੇਰੀ ਜ਼ਿੰਦਗੀ ਖਰਾਬ? ਕੋਈ ਤੇਰੀ ਜ਼ਿੰਦਗੀ ਖਰਾਬ ਨਹੀਂ ਹੋਈ, ਆਪਦੀ ਆਪ ਖਰਾਬ ਕਰਦਾ।
ਚੱਲ ਚੰਗਾ, ਕੋਈ ਗੱਲ ਨਹੀਂ।
ਜਾ ਵਗ ਜਾ ਅੰਦਰ, ਇੱਥੇ ਨਾ ਬੈਠ ਹੁਣ, ਉਹਦੇ ਕੋਲ ਵਗ ਜਾ। ਫੜ ਲਿਆ ਸਿਰ। ਚੰਗਾ ਆ ਜਾ, ਮੈਂ ਜਾਨੀ ਆਂ, ਅੰਦਰ ਆ ਜੀ।
ਕੁਛ ਵੀ ਨਹੀਂ ਸਮਝ ਆਉਂਦਾ ਪਿਆ।
ਕੁੜ ਕੀ ਕਰਦੀ ਆਂ ਪੁੱਤ?
ਮੰਮੀ, ਮੈਨੂੰ ਤਾਂ ਨਾ ਭੁੱਖ ਲੱਗੀ ਸੀ, ਚਾਹ ਬਣਾਉਂਦੀ ਸੀ ਮੈਂ।
ਤੂੰ ਕਾਹਨੂੰ ਚਾਹ ਬਣਾਉਣੀ ਆ? ਤੇਰੀ ਭੂਆ ਨੇ ਬਣਾ ਕੇ ਦੇ ਕੇ ਗਈ, ਉਹਨੂੰ ਆਖਿਆ ਸੀ ਮੈਂ ਚਾਹ ਬਣਾ ਕੇ ਦੇ ਆ।
ਮੰਮੀ, ਭੂਆ ਤਾਂ ਨਾ ਘਰੇ ਵਗ ਗਈ, ਭਾਬੀ ਬੁਲਾ ਕੇ ਲੈ ਗਈ, ਜਵਾਕ ਬਾਹਲਾ ਰੋਈ ਜਾਂਦਾ ਸੀ।
ਚੱਲ ਕੋਈ ਨਹੀਂ ਪੁੱਤ, ਮੈਂ ਆਪੇ ਬਣਾ ਕੇ ਦੇਊਂ ਚਾਹ। ਜਿਹੜੀ ਤੈਨੂੰ ਚੀਜ਼ ਦੀ ਲੋੜ ਆ ਮੈਥੋਂ ਮੰਗ, ਮੈਂ ਆਪੇ ਬਣਾ ਕੇ ਦੇਊਂ ਧੀਏ ਤੈਨੂੰ। ਐ ਤੈਨੂੰ ਹੁਣ ਮੈਂ ਕਿਵੇਂ ਰਸੋਈ 'ਚ ਵਾੜਦਾ, ਮਿੱਠੀਆਂ ਰੋਟੀਆਂ ਪਕਵਾ ਕੇ ਫੇਰ ਤੈਨੂੰ ਕੰਮ ਲਾਉਂਗੀ ਸਾਰੇ। ਹਜੇ ਮੈਂ ਹਾਂਗੀ ਨਾ, ਮੈਂ ਆਪੇ ਤੇਰਾ ਸਾਰਾ ਕੁਝ ਪੂਰਾ ਕਰੂੰ। ਮੈਨੂੰ ਦੱਸੀ ਚੱਲਿਆ ਕਰ, ਮੰਮੀ ਮੈਂ ਆਹ ਖਾਣਾ, ਮੈਂ ਆਹ ਖਾਣਾ, ਮੈਂ ਆਪੇ ਬਣਾ ਕੇ ਦੇਊਂ।
ਕੋਈ ਨਹੀਂ ਮੰਮੀ, ਆਪਦਾ ਤਾਂ ਘਰ ਆ, ਬਣਾ ਲੈਨੀ ਆ ਮੈਂ।
ਕੋਈ ਨਹੀਂ ਪੁੱਤ, ਤੇਰਾ ਹੀ ਘਰ ਹੈ, ਮੈਂ ਕਦੋਂ ਨਹੀਂ ਕਿਸੇ ਦਾ ਹੋਰ ਘਰ, ਘਰ ਤਾਂ ਤੇਰਾ ਹੀ ਹੈ। ਬਣਾਉਣਾ ਤਾਂ ਤੈਂ ਹੈ, ਬਣਾ ਲਿਆ ਕਰੀ, ਪਰ ਹਜੇ 2-4 ਦਿਨ ਬਹਿ ਜਾ, ਲੈ ਲਾ ਇਸ ਜਿਹੜੀ ਲੈਣੀ ਹੈ। ਮੈਂ ਲਿਆਉਣੀ ਆ ਜਾ, ਕੀ ਖਾਣਾ ਮੈਨੂੰ ਦੱਸ ਜਾ।
ਨਹੀਂ ਮੰਮੀ, ਬਸ ਚਾਹ ਹੀ ਪੀਣੀ ਸੀ, ਮੈਂ ਹੀ ਲੈ ਆਉਣੀ ਆ।
ਨਹੀਂ, ਮੈਂ ਲਿਆਉਣੀ ਆ, ਤੂੰ ਚੱਲ ਫਿਰ, ਮੈਂ ਚਾਹ ਤੇਰੇ ਵਾਸਤੇ ਬਣਾ ਕੇ ਲਿਆਉਣੀ ਆ।
ਠੀਕ ਆ।
ਹਾਂ, ਚੱਲ ਅੰਦਰ ਕਮਰੇ 'ਚ। ਲੈ ਮੈਂ ਘੁੱਟ ਚਾਹ ਬਣਾ ਕੇ ਦੇਵਾਂ ਵਿਚਾਰੀ ਨੂੰ, ਭੁੱਖ ਤਾਂ ਲੱਗਣੀ ਆ ਜਵਾਕ ਨੂੰ।
ਆ ਲਓ, ਚਾਹ ਪੀ ਲਓ।
ਮੈਂ ਨਹੀਂ ਪੀਣੀ ਹੈਗੀ।
ਕਿਉਂ? ਨਾ, ਮੰਮੀ ਕਹਿੰਦੀ ਸੀ ਤੁਹਾਡਾ ਸਿਰ ਦੁਖਦਾ, ਸਿਰ ਠੀਕ ਹੋ ਜਾਊਗਾ।
ਨਹੀਂ ਪੀਣੀ, ਗੋਲੀ ਲੈਤੀ ਹੈ ਸਿਰ ਦਰਦ ਦੀ ਮੈਂ। ਇੱਥੇ ਰੱਖ ਜਾ, ਮੈਂ ਆਪੇ ਪੀ ਲੂੰਗਾ। ਜਾ, ਜਾ ਕੇ ਆਰਾਮ ਕਰ ਲੈ ਦੂਜੇ ਕਮਰੇ 'ਚ।
ਦੂਜੇ ਕਮਰੇ 'ਚ ਕਿੱਥੇ ਜਾਣਾ ਮੈਂ? ਮੰਮੀ ਕਹਿੰਦੀ ਸੀ ਨਾਲੇ ਆਪਦੇ ਰੂਮ 'ਚ ਰੈਸਟ ਕਰ, ਮੇਰਾ ਤਾਂ ਰੂਮ ਇਹੀ ਆ।
ਚੱਲ ਚੰਗਾ, ਕਰ ਲਾ, ਪੈ ਜਾ। ਮੈਂ ਤੈਨੂੰ ਇੱਕ ਗੱਲ ਪੁੱਛਾਂ ਵੀਰਪਾਲ?
ਹੂੰ।
ਤੇਰਾ ਜੀ ਲੱਗ ਗਿਆ?
ਨਹੀਂ ਜੀ।
ਲੱਗਿਆ ਨਹੀਂ?
ਨਹੀਂ, ਪਰ ਲੱਗ ਜੂਗਾ, ਕੋਈ ਗੱਲ ਨਹੀਂ।
ਉਹ ਮੈਂ ਊਂ ਤਾਂ ਮੰਮੀ ਨੂੰ ਕਿਹਾ ਸੀਗਾ, ਮੈਂ ਕਿਹਾ ਵੀਰਪਾਲ ਨੂੰ ਨਾ ਲਾਇਆ ਹੁਣ ਦੇ ਦੱਸ ਦੇਣਾ। ਉਹ ਕਹਿੰਦੀ ਪੁੱਤ ਫਿਰ ਗੱਲ ਆਏ ਆ, ਆਪਣੇ ਕਿਹੜਾ ਵਾਲੀਆਂ ਨੂੰ ਆ, ਕੱਲੀ ਨੂੰ ਆ, ਕਹਿੰਦੀ ਮੇਰੇ ਤਾਂ ਧੀਆਂ ਵਰਗੀ ਆ। ਉਹ ਕਹਿੰਦੀ ਜੇ ਇਹਨੂੰ ਮੈਂ 10 ਦਿਨ ਛੱਡ ਆਂਦਾ ਉੱਥੇ, ਹੁਣ ਮੇਰਾ ਜੀ ਲੱਗਿਆ, ਮੇਰਾ ਜੀ ਨਹੀਂ ਲੱਗਣਾ ਕਹਿੰਦੀ। ਚੰਗਾ ਤੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹਨੂੰ ਤੂੰ ਆਪਦੀ ਭੈਣ ਨੂੰ ਬੁਲਾ ਲਾ ਨਾ।
ਹਾਂ, ਮੈਂ ਵੀ ਇਹੀ ਸੋਚਦੀ ਸੀ ਵੀ ਮੈਂ ਬੁਲਾ ਲਾਂ ਉਹਨੂੰ, ਪਰ ਨਾ ਉਹ ਪੜ੍ਹਦੀ ਆ, ਪਤਾ ਨਹੀਂ ਆਊਗੀ ਕਿ ਨਾ।
ਉਹ ਹੁਣ ਤਾਂ ਛੁੱਟੀਆਂ ਹੋਈਆਂ ਮੰਗਾ।
ਫਿਰ ਵੀ ਘਰੇ ਤਾਂ ਉਹ ਪੜ੍ਹਦੀ ਆ, ਉਹ ਪੜ੍ਹਾਈ 'ਚ ਜ਼ਿਆਦਾ ਖਿਆਲ ਰੱਖਦੀ ਆ, ਬਹੁਤ ਜ਼ਿਆਦਾ ਪੜ੍ਹਦੀ ਆ ਉਹ।
ਇੱਕ ਗੱਲ ਮੈਨੂੰ ਸਮਝ ਹੀ ਨਹੀਂ ਲੱਗੀ, ਵੱਡੀ ਉਹ ਆ, ਵਿਆਹ ਤੇਰਾ ਪਹਿਲਾਂ ਕਰਤਾ।
ਉਹ ਕਹਿੰਦੀ ਮੈਂ ਵਿਆਹ ਕਰਾਉਣਾ ਹੀ ਨਹੀਂ ਹਜੇ, ਤਾਂ ਹੀ ਮੇਰਾ ਵਿਆਹ ਪਹਿਲਾਂ ਕਰਤਾ।
ਇਹ ਮੈਨੂੰ ਫਸਾਤਾ।
ਕੁਛ ਕਿਹਾ?
ਨਹੀਂ ਨਹੀਂ, ਮੈਂ ਕਿਹਾ ਹਾਂ ਹਾਂ, ਪੜ੍ਹਨਾ ਵੀ ਜ਼ਰੂਰੀ ਆ। ਮੈਂ ਤਾਂ ਤੈਨੂੰ ਐਂ ਕਹਿਣਾ, ਜੇ ਨਹੀਂ ਜੀ ਲੱਗਦਾ ਨਾ, ਬੁਲਾ ਲਾ। ਚੱਲ ਮੰਮੀ ਡੈਡੀ ਤਾਂ ਤੇਰੇ ਨਹੀਂ ਆ ਸਕਦੇ ਹਨਾ, ਉਹਨਾਂ ਨੂੰ ਤਾਂ ਸੌ ਕੰਮ ਹੁੰਦਾ, ਘਰ ਦੀ ਕਬੀਲਦਾਰੀ ਆ ਉਹਨਾਂ ਦੇ ਹੱਥ 'ਚ, ਉਹ ਤਾਂ ਆ ਹੀ ਸਕਦੀ ਆ, ਤੇਰਾ ਜੀ ਲੱਗ ਜੂ ਆ। ਮੈਥੋਂ ਨਾ ਤੇਰਾ ਐਂ ਜਿਹਾ ਮੂੰਹ ਨਹੀਂ ਦੇਖਿਆ ਜਾਂਦਾ ਜਦੋਂ ਢਿੱਲਾ ਜਿਹਾ ਕਰਕੇ ਬੈਠੀ ਰਹਿੰਦੀ ਆ।
ਸਹੀ ਗੱਲ ਆ, ਜਦੋਂ ਕੰਮੋਂ ਆ ਗਈ ਨਾ ਵਧੀਆ ਮੈਨੂੰ ਚਾਅ ਚੜ੍ਹ ਜੂਗਾ, ਜੀ ਲੱਗ ਜੂਗਾ ਮੇਰਾ। ਬੁਲਾ ਲਾਂ ਮੈਂ ਉਹਨੂੰ?
ਹਾਂ ਹਾਂ, ਬੁਲਾ ਲਾ, ਬੁਲਾ ਲਾ।
ਸਹੀ ਗੱਲ ਆ, ਪਤਾ ਅਸੀਂ ਦੋਨੇ ਭੈਣਾਂ ਨਾ ਕਦੇ ਨਹੀਂ ਆਏ ਕੱਲੀਆਂ ਕੱਲੀਆਂ ਰਹੀਆਂ।
ਜਾ ਐਂ ਕਰ, ਲੈ ਜਾ ਫੋਨ, ਜਾ ਕਰ ਲੈ ਗੱਲ ਉਹਦੇ ਨਾਲ, ਬਾਹਰ ਜਾ ਕੇ ਕਰ ਲੈ, ਜਾ ਜਾ ਕਰ ਲੈ, ਕਰ ਲੈ ਗੱਲ।
ਠੀਕ ਆ।
ਤੇਰੇ ਨਾਲੋਂ ਨਾ ਵੱਧ ਚਾਅ ਤਾਂ ਮੈਨੂੰ ਆ। ਤੈਨੂੰ ਐ ਨਹੀਂ ਪਤਾ ਵੀ ਮੇਰੇ ਦਿਮਾਗ 'ਚ ਕੀ ਕੀ ਚੱਲੀ ਜਾਂਦਾ। ਨਿਸ਼ਾਨਾ ਤਾਂ ਮੇਰਾ ਉਸੇ ਤੇ ਹੀ ਸੀ, ਤੂੰ ਤਾਂ ਪਤਾ ਨਹੀਂ ਕਿੱਧਰੋਂ ਪੱਲੇ ਪੈ ਗਈ ਮੇਰੇ। ਹੁਣ ਦੇ ਤਾਂ ਸਹੀ, ਹੁਣ ਕਰੂੰਗਾ ਦਿਲ ਦੀਆਂ ਰੀਝਾਂ ਪੂਰੀਆਂ।
ਹਾਂ, ਬੋਲ ਵੀ ਹੁਣ।
ਬੋਲੀ ਤਾਂ ਜਾਨੀ ਆ।
ਕਰੀ ਕੀ ਜਾਂਦੀ ਸੀਗੀ, ਕੰਮ ਨਿਬੇੜ ਲੈਣੀ?
ਕੰਮ ਤਾਂ ਮੰਮੀ ਨੇ ਨਿਬੇੜ ਲਿਆ ਸੀ ਸਾਰਾ।
ਹਾਏ, ਤੂੰ ਕੁਛ ਨਹੀਂ ਕਰਦੀ?
ਲੈ ਹਜੇ ਹੁਣੀ ਥੋੜੀ ਨਾ ਕੰਮ ਕਰੂੰ ਮੈਂ। ਉਹ ਤਾਂ ਤੂੰ ਛੱਡ, ਤੂੰ ਮੇਰੀ ਗੱਲ ਸੁਣ, ਤੂੰ ਨਾ ਆ ਜਾ ਨਾ ਕੱਲ ਨੂੰ, ਮੇਰਾ ਜੀ ਨਹੀਂ ਲੱਗਦਾ।
ਲੈ ਓਕੇ, ਆ ਜਾ ਨਾ ਕੱਲ ਨੂੰ। ਬਈ ਤੇਰੇ ਸਹੁਰੇ ਆ, ਨਾਨਕੇ ਨਹੀਂ ਹੈਗੇ ਇਹ ਵੀ ਕੱਲ ਨੂੰ ਆ ਜਾ।
ਤੂੰ ਮੈਨੂੰ ਕਿਹਾ ਸੀ ਨਾ ਮੈਂ ਤੇਰੇ ਕੋਲੇ ਆਇਆ ਕਰੂੰਗੀ।
ਲੈ ਹੁਣ ਜੇ ਮੈਂ ਕਹਿ ਤਾ, ਇਹਦਾ ਮਤਲਬ ਇਹ ਤਾਂ ਨਹੀਂ ਹੈਗੀ ਵੀ ਲੋਹੇ ਤੇ ਲਕੀਰਾਂ। ਹਜੇ ਸਾਲ ਦੋ ਸਾਲ ਹੋ ਤਾਂ ਜਾਣ ਦੇ, ਕਦੇ ਮੰਮੀ ਨਾਲ ਗੇੜਾ ਮਾਰ ਦੂੰ ਕੋਈ ਨਾ ਮੈਂ।
ਬਸ ਫਿਰ ਮੈਂ ਗੁੱਸੇ ਹੋ ਜਾਣਾ, ਮੈਨੂੰ ਨਹੀਂ ਪਤਾ, ਆ ਜਾ ਠੀਕ ਆ ਨਾ ਕੱਲ ਨੂੰ।
ਕਿਉਂ, ਗੁੱਸੇ ਕਾਹਦੇ ਵਾਸਤੇ ਹੋ ਜਾਣਾ?
ਹੋਰ ਫਿਰ ਕਹਿ ਕੇ ਮੈਨੂੰ ਵਿਆਹ ਵਾਲੇ ਦਿਨ ਤਾਂ ਬੜਾ ਕਹਿੰਦੀ ਸੀ ਮੈਂ ਤੇਰੇ ਕੋਲੇ ਆਇਆ ਕਰੂੰਗੀ।
ਚੱਲ ਕੋਈ ਨਾ, ਮੈਂ ਆ ਜਾਇਆ ਕਰੂੰਗੀ।
ਆ ਜਿਆ ਕਰੂੰਗੀ ਨਹੀਂ, ਆ ਜੀ ਕੱਲ ਨੂੰ।
ਚੱਲ ਠੀਕ ਆ, ਆ ਜੂ ਬਾਬਾ, ਆ ਜੂ। ਪਰ ਯਾਰ ਮੈਂ ਆ ਤਾਂ ਜਾਊਂ, ਠੀਕ ਆ ਨਾ? ਮੈਂ ਕੀ ਕਰੂੰਗੀ ਆ ਕੇ? ਮੈਂ ਤਾਂ ਉੱਠਦੀ ਆ 12 ਵਜੇ ਤੇ ਤੇਰੇ ਸਹੁਰੀ ਮੈਨੂੰ ਛੇਤੀ ਉੱਠਣਾ ਪੈਣਾਗਾ।
ਉਹ ਤੈਨੂੰ ਕੋਈ ਨਹੀਂ ਉਠਾਉਂਦਾ, ਠੀਕ ਆ ਨਾ? 12 ਵਜੇ ਉੱਠ ਜਿਆ ਕਰੀ ਤੂੰ।
ਤੇਰੀ ਸੱਸ ਕਹੂਗੀ ਨਹੀਂ ਤੇਰੀ ਭੈਣ ਕਿਹੇ ਜੀ, ਇਹ ਤਾਂ ਉੱਠਦੀ ਹੀ ਨਹੀਂ 12 ਵਜੇ ਤੱਕ।
ਕੁਛ ਨਹੀਂ ਕਹਿੰਦੀ, ਨਾਲੇ ਨਾ ਤੇਰਾ ਜੀਜਾ ਵੀ ਤੈਨੂੰ ਯਾਦ ਕਰਦਾ ਹੈਗਾ।
ਯਾਦ ਕਰਦਾ ਤੇ ਜੀਜੇ ਨੇ ਆਪ ਤਾਂ ਗੱਲ ਨਹੀਂ ਕੀਤੀ ਕਦੇ।
ਉਹ ਨਾ ਸੰਗਦਾ ਗਾ, ਫੋਨ ਤੇ ਗੱਲ ਤਾਂ ਨਹੀਂ ਕਰੀ।
ਕਿਉਂ, ਸੰਗ ਨੂੰ ਕਿਉਂ, ਕੁੜੀ ਹੈ?
ਓਹੋ, ਤੂੰ ਬਾਹਲਾ ਬੋਲਦੀ ਆ, ਤੂੰ ਬਸ ਤੂੰ ਆ
ਗੱਲ ਕਰਾਣਾ ਉਹਦੇ ਨਾਲ ਮੇਰੇ ਨਾਲ ਮੱਖੀ ਚੂਸ ਨਾਲ।
ਆ ਗੱਲ ਕਰਿਓ ਮਾੜੀ।
ਯਾਰ ਮੈਂ ਨਹੀਂ ਕਰਦਾ ਹੁਣ, ਇੱਥੇ ਆ ਜਾ, ਫੇਰ ਗੱਲ ਕਰਾਂਗੇ ਆਪਾਂ।
ਉਹ ਕਹਿੰਦਾ ਮੈਂ ਫੋਨ ਤੇ ਗੱਲ ਨਹੀਂ ਕਰਦਾ, ਸੰਗ ਲੱਗਦੀ ਉਹਨੂੰ।
ਤੇ ਮੇਰੀ ਗੱਲ ਸੁਣ, ਚੱਲ ਜੇ ਮੈਂ ਆ ਵੀ ਗਈ ਬਈ, ਮੈਂ ਰਾਤ ਨੂੰ ਉਧਰ ਭੂਆ ਕੇ ਘਰੇ ਜਾਇਆ ਕਰੂੰ, ਠੀਕ ਆ ਨਾ?
ਕਿਉਂ, ਇੱਥੇ ਸੌਂਇਆ ਕਰੀ ਤੂੰ ਮੇਰੇ ਕੋਲੇ।
ਨਾ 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 ਬਈ, ਮੈਂ ਤਾਂ ਲੇਟ ਉੱਠਿਆ ਕਰੂੰ, ਮੈਂ ਤਾਂ ਭੂਆ ਦੇ ਘਰੇ ਵਗ ਜਾਇਆ ਕਰੂੰ ਉੱਥੇ ਬਸ, ਠੀਕ ਆ?
ਚੱਲ ਤੂੰ ਪਹਿਲਾਂ ਆ ਤਾਂ ਜਾ, ਪਹਿਲਾਂ ਸੌਣ ਦੀ ਫਿਕਰ ਹੋ ਗਈ ਤੈਨੂੰ।
ਚੱਲ ਠੀਕ ਆ, ਮੰਮੀ ਨਾਲ ਗੱਲ ਕਰਕੇ ਆਉਂਗੀ।
ਨਾਲੇ ਮਾਂ ਤਾਂ ਨਾ ਕੇਰਾਂ ਨਾ ਕਹਿੰਦੀ ਹੁੰਦੀ ਆ, ਠੀਕ ਆ ਨਾ? ਕਿਵੇਂ ਮਰਜ਼ੀ ਮਨਾ ਲਈ ਮਾਂ ਨੂੰ, ਮਨਾ ਲਈ, ਬਸ ਤੂੰ ਆ ਜੀ।
ਚੱਲ ਠੀਕ ਆ, ਓਕੇ ਬਾਏ। ਫੋਨ ਕੱਟੇਂਗੀ ਹੁਣ ਕਿ ਮੰਮੀ ਨਾਲ ਗੱਲ ਕਰਨੀ ਆ?
ਘਰੇ ਹੀ ਆ ਮਾਂ?
ਨਹੀਂ, ਮੰਮੀ ਤਾਂ ਗਈ ਹੋਈ ਆ, ਪਰ ਆਈ ਤਾਂ ਕਰਾ ਦੂੰਗੀ ਗੱਲ।
ਚਲੋ ਕੋਈ ਨਹੀਂ, ਜਦੋਂ ਆ ਗਈ ਨਾ ਮਾਂ ਗੱਲ ਕਰਵਾ ਦੀ। ਬਾਪੂ ਠੀਕ ਆ?
ਬਾਪੂ ਠੀਕ ਆ, ਬਾਪੂ ਕੱਖ ਲੈਣ ਗਿਆ ਬਾਪੂ ਪਸ਼ੂਆਂ ਵਾਸਤੇ।
ਤੇਰੀਆਂ ਗੱਲਾਂ ਗੱਲਾਂ 'ਚ ਨਾ ਬਾਪੂ ਦਾ ਪੁੱਛਣਾ ਵੀ ਭੁੱਲ ਗਈ ਸੀ ਮੈਂ।
ਚੱਲ ਕੋਈ ਨਾ, ਮੈਨੂੰ ਕਿਹੜਾ ਤੂੰ ਉਹਦੀ ਫੋਨ ਲਾ ਲੈਣੀ ਆ, 2 ਦਿਨਾਂ ਬਾਅਦ ਫੋਨ ਕੀਤਾ ਮੈਨੂੰ ਤੂੰ।
ਬਸ ਉਹੀ ਨਹੀਂ ਫੋਨ, ਚੱਲ ਕੋਈ ਨਹੀਂ, ਬਾਹਲੀਆਂ ਗੱਲਾਂ ਮਾਰਦੀਆਂ ਤੂੰ, ਚੰਗਾ ਚੱਲ।
ਚੱਲ ਠੀਕ ਹੈ, ਚੰਗਾ, okay bye, love you.
Bye, love you too. ਕਹਿੰਦੀ ਆ ਜੂੰਗੀ ਮਾਂ ਨਾਲ ਗੱਲ ਕਰਕੇ।
ਹੂੰ, ਚੱਲ ਵਧੀਆ।
ਜੇ ਮੰਮੀ ਮੰਨ ਗਈ ਤਾਂ ਆ ਜੂਗੀ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਕਹਿ ਦੂੰਗਾ। ਦੇਖ, ਮੈਂ ਉਹਨੂੰ ਨਹੀਂ ਕਹਿ ਸਕਦਾ, ਪਤਾ ਕੀ ਗੱਲ ਆ, ਆ ਜਦੋਂ ਤੂੰ ਮੂੰਹ ਜਿਹਾ ਢਿੱਲਾ ਕਰ ਲੈਂਦੀ ਆ ਨਾ, ਮੈਥੋਂ ਦੇਖਿਆ ਨਹੀਂ ਜਾਂਦਾ। ਚੱਲ ਕੋਈ ਨਾ, ਤੂੰ ਖੁਸ਼ ਰਹੇਂਗੀ 4 ਦਿਨ ਜੇ ਉਹ ਆ ਜਾਏ ਤਾਂ।
ਮੂੰਹ ਤਾਂ ਮੇਰਾ ਆਪੇ ਠੀਕ ਹੋ ਜਾਊਗਾ ਜਦੋਂ ਮੇਰੀ ਭੈਣ ਆ ਗਈ।
ਹਾਂ, ਚੱਲ ਕੋਈ ਨਾ, ਕਰ ਲੈ ਕੰਮ ਕਾਰ, ਚੰਗਾ? ਮੈਂ ਵੀ ਮਾੜਾ ਜਿਹਾ ਬਾਹਰ ਨੂੰ ਜਾ ਕੇ ਆਉਣਾ, ਚੰਗਾ?
ਠੀਕ।
ਲੱਗ ਜਾਣਗੇ 2 ਕੁ ਘੰਟੇ।
ਕੋਈ ਗੱਲ ਨਹੀਂ। ਚੱਲ ਬਸ ਹੁਣ ਤਾਂ ਕੰਮੋਂ ਨੂੰ ਉਡੀਕਦੀ ਆ ਮੈਂ, ਛੇਤੀ ਛੇਤੀ ਆ ਜੇ ਉਹ। ਲੈ ਮੈਂ ਤਾਂ ਐ ਵੀ ਨਹੀਂ ਪੁੱਛਿਆ ਵੀ ਤੂੰ ਕੀ ਖਾਏਂਗੀ, ਕੁਛ ਬਣਾ ਕੇ ਰੱਖ ਲੈਂਦੀ। ਚੱਲ ਜਦੋਂ ਆ ਗਈ ਨਾ ਉਦੋਂ ਹੀ ਬਣਾ ਲੂੰਗੀ।
ਕਿਉਂ ਐਵੇਂ ਮੱਥਾ ਪਕਾਈ ਕਰੀ ਜਾਂਦੇ ਹੋ?
ਉਹ ਮੱਥਾ ਪਕਾਈ ਨਹੀਂ ਆ, ਗੱਟੇ ਜੇ ਇੱਧਰ ਹੋਏ ਪਏ ਸੀ, ਮੈਂ ਕਿਹਾ ਪਰੇ ਨੂੰ ਕਰਦੇ ਤਾਂ ਥੱਲੇ ਡਿੱਗ ਪਿਆ ਨਾ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਨਾਲੇ ਮੇਰੀ ਵੀ ਢੂਹੀ ਜੀ ਹੱਲੀ ਪਈ ਸੀਗੀ ਤੇ ਸੱਦ ਕੇ ਕੋਈ ਦਿਹਾੜੀ ਲਾ ਕੇ ਨਾ ਕਣਕ ਢੋਲ ਦੇ ਵਿੱਚ ਪੈਂਦੀ ਕਰ ਦਿੰਦੇ।
ਹਾਂ। ਕਣਕ ਤਾਂ ਪਾ ਦਿਆਂਗੇ ਢੋਲ 'ਚ, ਤੇ ਤੇਰੀ ਢੂਹੀ ਕਦੇ ਨਾਲ ਹੱਲ ਗਈ?
ਆ ਬਸ ਕੱਲ ਬੱਠਲ ਜੇ ਚੱਕ ਲਏ, ਉਹਦੇ ਨਾਲ ਚੁੱਕ ਜੀ ਪਈ ਪਈ ਆ। ਤੇ ਇੱਕ ਮੈਂ ਕਹਿੰਦੀ ਸੀ, ਆ 2000 ਰੁਪਈਆ ਦਿਓ, ਕੰਮੋਂ ਨਾ ਵੀਰਪਾਲ ਕੋਲੇ ਚੱਲੀ ਆ।
ਹੂੰ। ਵੀਰਪਾਲ ਕੋਲੇ?
ਹਾਂ।
ਮੇਰੀ ਗੱਲ ਸੁਣ, ਇਹ ਨਵੀਂ ਨਵੀਂ ਰਿਸ਼ਤੇਦਾਰੀ ਆ।
ਲੈ ਨਵੀਂ ਨਵੀਂ ਰਿਸ਼ਤੇਦਾਰੀ ਨੂੰ ਕੀ ਆ, ਉਹਦਾ ਨਾ ਜਵਾਕੜੀ ਦਾ ਜੀ ਨਹੀਂ ਲੱਗਿਆ ਕੋਈ। ਵੀਰਪਾਲ ਦੇ ਨਾ ਬਾਹਲੇ ਹੀ ਫੋਨ ਆਈ ਜਾਂਦੇ ਸੀ, ਕੰਮੋਂ ਨੂੰ ਹੀ ਬਾਰ-ਬਾਰ ਕਹੀ ਜਾਂਦੀ ਹੈ ਵੀ ਤੂੰ ਆ ਜਾ, ਮੈਨੂੰ ਆ ਕੇ ਮਿਲ ਜਾ, ਇਹਦੇ ਬਿਨਾਂ ਹੀ ਨਹੀਂ ਜੀ ਲਾਇਆ ਉਹਨੇ ਤਾਂ।
ਉਹ ਜੀ ਦਾ ਤਾਂ ਪਤਾ ਹੀ ਆ ਫਿਰ, ਨਵੇਂ ਘਰ ਦੀ ਜ਼ਿੰਮੇਵਾਰੀ ਹੁੰਦੀ ਆ ਨਾ, ਚੱਕਣੀ ਬਹੁਤ ਔਖੀ ਆ ਉਹ।
ਤਾਂ ਹੀ ਤਾਂ ਫਿਰ ਮੈਂ ਕੰਮੋਂ ਨੂੰ ਕਹਿਤਾ ਵੀ ਕੰਮੋ ਚੱਲ ਜਾ ਆ ਭਾਈ। ਕੰਮੋ ਕਹਿੰਦੀ ਮੰਮੀ ਮੈਂ ਭੂਆ ਕੰਨੀ ਪੈ ਜਾ ਕਰੂੰ, ਚੱਲ ਉਧਰ ਜਵਾਕ ਜੱਲੇ ਹੈਗੇ ਨੇ, ਮੈਂ ਉੱਥੇ ਪੈ ਜਾ ਕਰੂੰਗੀ। ਤੇ ਮੈਂ ਕਿਹਾ ਚੱਲ ਤੂੰ ਜਾਂਦੀ ਹੋਈ ਭਾਈ ਭਾਈ ਫਲ ਫਰੂਟ ਲੈ ਜੀ, ਨਾਲ ਤਾਂ ਚੱਲ ਤੇਰੀ ਭੂਆ ਕਹਿ ਕੰਨੀ ਫੜਾ ਦੀ, ਨਾਲੇ ਚੱਲ ਵੀਰਪਾਲ ਕੰਨੀ ਲੈ ਜੀ ਹੈਂ।
ਚੱਲ ਫਿਰ ਉੱਥੋਂ ਦੇ ਦੇ ਅਲਮਾਰੀ ਚੋਂ ਪੈਸੇ ਉਹਨੂੰ, ਲਾਇਆ ਦੋ ਦਿਨ।
ਹਾਂ ਚੱਲ ਮੈਂ ਦਿੰਨੀ ਆ ਉਹਨੂੰ 2000 ਰੁਪਇਆ ਕੱਢ ਦਿੰਨੀ ਆ।
ਚੱਲ ਮੈਂ ਵੀ ਕੋਈ ਦਿਹਾੜੀਆ ਪੁੱਛ ਕੇ ਆਉਣਾ ਫਿਰ। ਹੁਣ ਤੇਰੀ ਤਾਂ ਢੂਹੀ ਦੁਖੀ ਜਾਂਦੀ ਆ, ਢੂਹੀ ਦਾ ਬਹਾਨਾ ਲਾ ਕੇ ਬਹਿ ਜਾਂਦੀ ਆ ਤੂੰ ਤਾਂ।
ਹੋਰ ਦਿਹਾੜੀਏ ਪੁੱਛ ਲਓ, ਤੁਹਾਨੂੰ ਹੀ ਲੱਗਦਾ ਬਹਾਨਾ।
ਇਹ ਤਾਂ ਹੁਣ ਢੋਲ ਤਾਂ ਭਰਨੀ ਪੈਣਗੇ ਜਿਹੜੇ ਰੱਖੇ ਆ ਦੋ।
ਮੇਰੀ ਗੱਲ ਸੁਣਿਓ।
ਹਾਂਜੀ।
ਕੰਮੋ ਦੀਦੀ ਨਾ ਅੱਡੇ ਤੇ ਆ ਗਈ, ਜਾ ਕੇ ਲੈ ਆਓ ਉਹਨੂੰ।
ਅੱਛਾ।
ਹਾਂ, ਹੁਣੀ ਫੋਨ ਆਇਆ ਸੀ ਮੈਨੂੰ।
ਚੱਲ ਲਿਆਉਣਾ ਮੈਂ, ਕੋਈ ਗੱਲ ਨਹੀਂ। ਤੇ ਆਹ ਠੰਡਾ ਠੰਡਾ ਮੰਗਾ ਲਾ ਚੰਗਾ ਤੂੰ।
ਤੁਸੀਂ ਲੈ ਆਇਓ ਨਾ ਆਉਂਦੇ ਆਉਂਦੇ।
ਯਾਰ ਤੂੰ ਮੰਮੀ ਨੂੰ ਭੇਜ ਦੇ, ਉਹਨੂੰ ਕਹ ਠੰਡਾ ਠੰਡਾ ਲੈ ਕੇ ਆ ਤੂੰ, ਕਹਿ ਕੰਮੋਂ ਆਉਂਦੀ ਆ ਚੰਗਾ। ਜੇ ਕੋਈ ਮਠਿਆਈ ਮਠੂਈ ਮੰਗਾਉਣੀ ਹੋਈ ਨਾ, ਨਾਲ ਹੀ ਹੋਟਲ ਹੈਗਾ, ਉੱਥੋਂ ਮੰਮੀ ਫੜ ਲਿਆਊ ਚੰਗਾ।
ਚੱਲ ਮੰਮੀ ਨੂੰ ਭੇਜ।
ਕੀ ਖਾਣ ਖੂਣ ਦੀ ਸ਼ੌਕੀਨ ਆ ਉਹ?
ਉਹ ਤਾਂ ਕੋਈ ਨਹੀਂ, ਮੈਂ ਮੰਗਾ ਲੂੰਗੀ, ਉੱਥੇ ਧੁੱਪੇ ਖੜੀ ਹੋਊਗੀ, ਤੁਸੀਂ ਲੈ ਆਓ ਜਾ ਕੇ।
ਉਹ ਨਹੀਂ, ਸਾਲੀ ਨੇ ਪਹਿਲੀ ਵਾਰ ਆਉਣਾ, ਐ ਨਾ ਕਹਦੇ ਵੀ ਜੀਜੇ ਨੇ ਖਵਾਇਸ਼ ਨਹੀਂ ਪੂਰੀ ਕੀਤੀ ਖਾਣ ਪੀਣ ਦੀ ਵੀ।
ਹਾਂ, ਵੈਸੇ ਮੈਨੂੰ ਵਧੀਆ ਲੱਗਿਆ ਤੁਸੀਂ ਮੇਰੀ ਭੈਣ ਦਾ ਇੰਨਾ ਚਾਅ ਕਰਿਆ।
ਉਹ ਹੋਰ ਉਹਨੇ ਕਿਹੜਾ ਨਿੱਤ ਨਿੱਤ ਆਉਣਾ ਆ, ਲਾ ਜੂਗੀ 4 ਦਿਨ ਹਨਾ। ਚੱਲ ਵਧੀਆ ਗੱਲ ਆ। ਜਾਂ ਤੂੰ ਮੰਮੀ ਨੂੰ ਕਹਿ ਚੰਗਾ।
ਠੀਕ ਹੈ, ਕਹਿ ਦਿੰਨੀ। ਮੰਮੀ।
ਐ ਮਿੱਤਰਾ, ਤੇਰੀ ਬੁਲਟ ਦੀ ਸੀਟ ਤੇ ਤਾਂ ਅੱਜ ਬਹਾ ਲੈਣੀ ਆ, ਤੇ ਹੌਲੀ ਹੌਲੀ ਐਂ ਦਿਲ ਤੇ ਬਹਿ ਜੂਗੀ। ਵੇਂਦਾ ਜਾ ਕੀ ਬਣਦਾ। ਕਿਉਂ ਸਾਲੀਏ, ਦਿੰਦਾ ਨਾ ਜੀਜੇ ਦਾ ਬੁਲਟ ਨਜ਼ਾਰੇ ਫਿਰ?
ਹਾਂ ਜੀਜਾ ਜੀ, ਇਹ ਤਾਂ ਗੱਲ ਹੈਗੀ ਹੈਗੀ। ਵੀਰਪਾਲ ਪਤਾ ਨਹੀਂ ਕਿੱਥੇ ਲੁਕੀ ਬੈਠੀ ਹੈਗੀ, ਹੁਣ ਤਾਂ ਮੈਂ ਆ ਗਈ।
ਲੈ ਮਿੱਤਰਾ, ਕਬੂਤਰੀ ਤਾਂ ਆ ਗਈ, ਛਤਰੀ ਤੇ ਬਿਠਾ ਲਾ ਹੁਣ। ਬਣਦਾ ਦੇਖ ਕੀ ਆ, ਮੇਰਾ ਨਾਂ ਵੀ ਸਨੀ ਆ, ਐ ਸਮਝ ਲਾ ਵੀ ਆਫਰ 'ਚ ਹੀ ਮਿਲ ਗਈ ਇਹਦਾ ਤੈਨੂੰ।
ਉਹ ਕਿ ਮੇਰਾ ਜੀ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ, ਤੁਹਾਡੇ ਘਰ ਤਾਂ ਇੰਨਾ ਜੀ ਲੱਗਦਾ। ਮੇਰੀ ਗੱਲ ਸੁਣ, ਅੱਜ ਕੱਲ ਤਾਂ ਨਾ ਜੇਕਰ ਇਹ ਨੂੰਹ ਆਈ ਹੋਵੇ ਦਰਵਾਜ਼ੇ ਬੰਦ ਕਰਕੇ ਰੱਖਦੇ ਆ। ਲੈ ਤੁਹਾਡੇ ਦਰਵਾਜ਼ਾ ਖੁੱਲਾ, ਸੜਕ ਵਗਦੀ ਆ, ਐਵੇਂ ਤੂੰ ਤਾਂ।
ਓਹੋ, ਮੇਰਾ ਨਾ ਸਹੀ ਗੱਲ ਦੱਸਾਂ, ਤੇਰੇ ਬਿਨਾਂ ਜੀ ਨਹੀਂ ਲੱਗਿਆ।
ਮੇਰੇ ਬਿਨਾਂ? ਲੈ ਹੁਣ ਮੈਂ ਆ ਗਈ, ਦੱਸ ਮੈਨੂੰ।
ਲੈ ਤੇਰਾ ਜੀਜਾ ਵੀ ਆ ਗਿਆ। ਆ ਗਏ ਤੁਸੀਂ?
ਹਾਂ, ਆ ਗਿਆ।
ਜੀਜਾ ਤਾਂ ਪਾਸੇ ਪਾਸੇ ਫਿਰਦਾਗਾ ਵੀ ਸਾਲੀ ਕੁਛ ਮੰਗਾ ਨਾ ਲਵੇ।
ਨਹੀਂ, ਕੰਮ ਸੀ ਉਹਨਾਂ ਨੂੰ।
ਉਹ ਨਹੀਂ, ਹੁਕਮ ਤਾਂ ਕਰ ਤੂੰ।
ਲੈ।
ਕਰਦੇ ਹੁਕਮ ਫਿਰ।
ਮੈਂ ਤਾਂ ਹੁਣ ਰੱਜ ਲਈ ਆਗੀ, ਮੈਂ ਤਾਂ ਸਾਰਾ ਕੁਝ ਖਾ ਪੀ ਲਿਆ, ਹੁਣ ਮੈਂ ਹੁਕਮ ਕੀ ਕਰਦਾ।
ਇਹ ਤੇਰੇ ਨਾ ਜੀਜੇ ਦੇ ਹੀ ਲਿਆਂਦਾ ਹੋਇਆ ਸੀ ਸਾਰਾ ਕੁਝ ਆ। ਕਹਿੰਦੀ ਬਰਗਰ ਬੁਰਗਰ ਜੇ ਮੋਮੋਸ ਮੋਮੋਸ ਜੇ ਵਾਲੇ ਖਾਂਦੀ ਆ, ਮੈਂ ਹੀ ਲਿਆ ਕੇ ਰੱਖੇ ਸੀ, ਠੀਕ ਆ ਨਾ? ਵੀ ਮੇਰੀ ਸਾਲੀ ਆਉਣੀ ਆ, ਇੱਕੋ ਇੱਕ ਤਾਂ ਮੇਰੇ ਸਾਲੀ ਆ।
ਚੱਲ ਤੁਸੀਂ ਕਰੋ ਗੱਲਾਂ ਬਾਤਾਂ ਜੀਜਾ ਸਾਲੀ, ਠੀਕ ਹੈ? ਮੈਂ ਚਾਹ ਲੈ ਕੇ ਆਉਣੀ ਆ।
ਇਹਨੂੰ ਲਿਆ ਦੀ ਭੈਣੇ, ਮੈਂ ਤਾਂ ਨਹੀਂ ਦੁਬਾਰੇ ਪੀਣੀ ਹੈਗੀ ਗੀ।
ਉਹ ਪੀ ਲਾ ਜੀਜੇ ਨਾਲ ਵੀ ਬਹਿ ਕੇ।
ਲੈ ਅਕੇ ਜੀਜੇ ਨਾਲ ਬਹਿ ਕੇ ਪੀ ਲਾ। ਚੱਲ ਲਿਆ ਦੀ ਫਿਰ, ਮੈਨੂੰ ਤਾਂ ਦੋ ਕੁ ਘੁੱਟਾਂ ਲਿਆ ਕੇ ਦੇਈ।
ਹੋਰ ਸੁਣਾ ਜੀਜਾ, ਤੇਰਾ ਕੰਮ ਕਾਰ ਕਿਵੇਂ ਚੱਲਦਾ?
ਕੰਮ ਕਰਦਾ ਠੀਕ ਆ। ਨਹੀਂ, ਇੱਕ ਗੱਲ ਆ, ਸੋਹਣੀ ਬਹੁਤ ਆ ਤੂੰ।
ਸੋਹਣੀ? ਬਸ ਕਰ, ਐਵੇਂ ਨਾ ਝੂਠ ਜੇ ਨਾ ਬੋਲੀ ਜਾ। ਮੇਰੀ ਭੈਣ ਕਿਤੇ ਘੱਟ ਸੋਹਣੀ ਆ?
ਉਹ ਨਹੀਂ, ਭੈਣ ਤਾਂ ਨਾ ਤੇਰੇ ਮੂਹਰੇ ਕੁਛ ਵੀ ਨਹੀਂ। ਤੇਰੀ ਭੈਣ ਤਾਂ ਨਾ ਤੇਰੇ ਮੂਹਰੇ ਤੇਰੀ ਪੈਰ ਵਰਗੀ ਵੀ ਨਹੀਂ। ਤੂੰ ਇੰਨੀ ਸੋਹਣੀ ਆ ਨਾ।
ਜੀਜਾ, ਪੰਪ ਬਣਾ ਦੇ, ਠੀਕ ਹੈ ਨਾ?
ਉਹ ਨਹੀਂ ਪੰਪ ਦਿੰਦਾ, ਜੀਜੇ ਵੀ ਕਦੇ ਪੰਪ ਦਿੰਦੇ ਹੁੰਦੇ ਆ? ਦੇਖ ਗੋਰੀਆਂ ਗੋਰੀਆਂ ਬਾਹਾਂ ਤੇਰੀਆਂ ਹੈ।
ਓਹੋ ਜੀਜਾ, ਨਾਲੇ ਨਾ ਮੈਂ ਰਿਸ਼ਤੇ 'ਚ ਤੁਹਾਡੇ ਤੋਂ ਵੱਡੀ ਹੈਗੀ, ਮਾੜਾ ਮੋਟਾ ਨਾ ਮੇਰੇ ਤੋਂ ਡਰ ਕੇ ਰਿਹਾ ਕਰੋ।
ਓਹੋ, ਫੇਰ ਕੀ ਹੋ ਗਿਆ? ਸਾਲੀ ਦਾ ਸਾਲੀ ਹੁੰਦੀ ਆ, ਨਾਲੇ ਕਹਿੰਦੇ ਵੀ ਸਾਲੀ ਅੱਧੀ ਘਰ ਵਾਲੀ ਹੁੰਦੀ ਆ।
ਰਹਿਣ ਦੋ, ਰਹਿਣ ਦੋ, ਠੀਕ ਹੈ ਨਾ? ਆ ਮਜ਼ਾਕ ਜੇ ਮੇਰੇ ਨਾਲ ਨਾ ਕਰਿਓ।
ਹੋਰ ਕਿਹਦੇ ਨਾਲ ਕਰਾਂ?
ਲੈ ਕੇ ਹੋਰ ਕਿਹਦੇ ਨਾਲ ਕਰੋ, ਜਿਹਦੇ ਨਾਲ ਮਰਜ਼ੀ ਕਰ ਲਓ।
ਐਂ ਜਿਹਦੇ ਨਾਲ ਕਿਵੇਂ ਮਰਜ਼ੀ ਕਰ ਲਓ? ਤੇਰਾ ਐ ਨਾ ਕਹਿ ਦੀ ਵੀ ਮੇਰੀ ਭੈਣ ਇੱਥੋਂ ਡੱਕਰਤੀ। ਜੇ ਮੈਂ ਤੇਰੇ ਨਾਲ ਮਜ਼ਾਕ ਨਹੀਂ ਕਰਦਾ, ਮੈਨੂੰ ਤਾਂ ਸਾਲੀ ਚਾਹੀਦੀ ਸੀ, ਉਹ ਵੀ ਤੇਰੇ ਵਰਗੀ ਸੋਹਣੀ ਜੀ।
ਲੈ ਅਕੇ ਤੇਰੇ ਵਰਗੀ ਸੋਹਣੀ ਜੀ। ਬਸ ਕਰ ਜੀਜਾ।
ਜਿਹੜੀ ਨਾ
ਭੈਣ ਨੂੰ ਪਤਾ ਲੱਗ ਗਿਆ ਨਾ, ਅੰਦਰੋਂ ਅੰਦਰੀ ਖੌਂਸੜੇ ਲਾਊਗੀ। ਰਹਿਣ ਦੇ, ਰਹਿਣ ਦੇ।
ਜਿਹਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਕੋਈ ਕਮੀ ਨਾ ਹੋਵੇ।
ਲੈ ਜੀਜਾ, ਇੰਨੀਆਂ ਗੱਲਾਂ ਕੀ ਤੋਂ ਸਿੱਖੀਆਂ ਨਹੀਂਆਂ?
ਤੈਨੂੰ ਕੀ ਦੱਸਾਂ ਮੈਂ, ਕਿੱਥੋਂ ਗੱਲਾਂ ਆਈ ਜਾਂਦੀਆਂ ਮੇਰੇ ਕੋਲੇ।
ਲੈ ਕਿੱਥੋਂ ਗੱਲਾਂ ਆਈ ਜਾਂਦੀਆਂ ਮੇਰੇ ਕੋਲੇ। ਕੁਛ ਖਾ ਪੀ ਕੇ ਤਾਂ ਨਹੀਂ ਆਇਆ ਹੈਗਾ?
ਉਹ ਨਹੀਂ, ਕੁਛ ਨਹੀਂ ਖਾ ਕੇ ਆਇਆ ਮੈਂ।
ਸੱਚੀ ਸੱਚੀ ਦੱਸ, ਕੁਛ ਨਹੀਂ ਖਾਂਦਾ ਹੈਗਾ ਤੂੰ?
ਨਾ, ਮੈਂ ਕੀ ਖਾਣਾ।
ਲੈ ਨਾ, ਮੈਂ ਕੀ ਖਾਣਾ।
ਆ ਦੇਖ ਲੈ, ਚਿੱਟੀ ਚਿੱਟੀ ਪਈਆਂ ਹੈ।
ਲੈ।
ਕਿੰਨੇ ਸੋਹਣੇ ਤੇਰੇ ਹੱਥ। ਤੇਰੀ ਭੈਣ ਨੂੰ ਤਾਂ ਇਹ ਨਹੀਂ ਪਤਾ ਕਿ ਆ ਨਹੁੰ ਕਿਵੇਂ ਰੱਖਣੇ ਆ। ਮਾੜਾ ਮੋਟਾ ਬੰਦਾ ਪੜ੍ਹਿਆ ਲਿਖਿਆ ਹੋਵੇ ਹੈ।
ਉਹ ਲੈ। ਓਹੋ ਜੀਜਾ, ਤੂੰ ਤਾਂ ਐਵੇਂ ਹੀ ਉਹ ਕਰੀ ਜਾਂਦਾ। ਮੈਂ ਘਰੇ ਕੰਮ ਨਹੀਂ ਕਰਦੀ ਹੈਗੀ ਗੀ।
ਆ ਲਓ, ਚਾਹ ਪੀ ਲਓ।
ਆ ਜਾ ਭੈਣੇ, ਬਹਿ ਜਾ।
ਕਰ ਲਿਆ ਗੱਲਾਂ ਤੁਸੀਂ?
ਲੈ ਜੀਜਾ ਤਾਂ ਮੈਨੂੰ ਮਜ਼ਾਕ ਹੀ ਕਰੀ ਜਾਂਦਾ ਗਾ, ਦੇਖੀ ਲੈ। ਮੈਂ ਆ ਕਾਹਦਾ ਗਈ।
ਇਹਨਾਂ ਦੀ ਆਦਤ ਹੀ ਹੈ।
ਮੈਂ ਨਾ ਹੁਣ ਭੂਆ ਕੇ ਘਰੇ ਜਾਣਾ ਉੱਧਰ।
ਉਹ ਕੁਝ ਖਵਾ ਪਿਆ ਵੀ ਦਿੱਤਾ ਸੀ ਕਿ ਨਹੀਂ ਇਹਨੂੰ ਕੁਛ?
ਖਵਾ ਪਿਆ ਤਾਂ ਦਿੱਤਾ ਸੀ, ਕੁਛ ਹੋਰ ਖਾਣਾ?
ਨਾ, ਬਸ ਮੈਂ ਤਾਂ ਭੂਆ ਕੇ ਘਰੇ ਜਾਣੀ ਹੈਗੀ।
ਲੈ।
ਮੇਰੀ ਗੱਲ ਸੁਣ, ਭੈੜਾ ਲੱਗਦਾ ਹੁੰਦਾ, ਉਧਰ ਨਹੀਂ ਜਾਣਾ ਚੰਗਾ ਤੂੰ।
ਕਿਉਂ, ਉੱਧਰ ਕਦੋਂ ਨਹੀਂ ਜਾਣਾ ਹੈਗਾ ਗਾ?
ਉਹ ਐਂ ਤੂੰ ਘਰੋਂ ਭੈਣ ਨੂੰ ਕਹਿ ਕੇ ਆ, ਤੂੰ ਉਧਰ ਕੀ ਕਰਨਾ?
ਪਤਾ ਘਰਦਿਆਂ ਨੂੰ ਵੀ ਉੱਧਰ ਵੀ ਜਾਊ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਭੂਆ ਨੂੰ ਮਿਲ ਕੇ ਆ ਜੀ, ਠੀਕ ਆ ਤੂੰ?
ਭਾਬੀ ਵਰਗੇ ਤਾਂ ਅੱਜ ਤਾਂ ਮੈਂ ਤੇਲ ਤੂਲ ਲਵਾਉਂਗੀ, ਭਾਬੀ ਵਰਗੇ ਤਾਂ ਸੇਵਾ ਕਰਾ ਕੇ ਆਊਂ, ਟੈਨਸ਼ਨ ਨਾ ਲੈ।
ਚਲ ਕੋਈ ਨਹੀਂ, ਭੂਆ ਆਪਣੀ, ਜਾਣਾ ਤਾਂ ਪਊਗਾ। ਬਾਹਲਾ ਟਾਈਮ ਨਾ ਲਾ ਕੇ ਆਈ, ਠੀਕ ਆ? ਛੇਤੀ ਆ ਜੀ।
ਮੇਰੀ ਗੱਲ ਸੁਣ, ਮੈਂ ਪਾਉਂਗੀ ਤਾਂ ਉੱਧਰ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ ਮੈਂ ਲੇਟ ਉੱਠਦੀ ਆ, ਠੀਕ ਆ ਨਾ?
ਨਾ ਬਈ, ਇੱਧਰ ਪੈਣਾ ਤੂੰ, ਆਪਦੀ ਭੈਣ ਕੋਲੇ ਪਈ, ਇਹਨੇ ਤਾਂ ਤੈਨੂੰ ਬੁਲਾਇਆ। ਇਹਦਾ
ਨਾ ਬਈ ਨਾ ਨਾ ਨਾ, ਮੰਮੀ ਵਰਗਿਆਂ ਨੇ ਘਰੋਂ ਕਿਹਾ ਹੋਇਆਗਾ ਮੈਨੂੰ ਤਾਂ, ਮੈਂ ਤਾਂ ਆਉਣ ਪਿੱਛੇ ਮਸਾਂ ਮਨਾਏ ਉਹ।
ਓਏ ਉਹਨਾਂ ਨੂੰ ਕਿਹਨੇ ਦੱਸਣਾ? ਮੇਰੀ ਗੱਲ ਸੁਣ, ਇਹਦਾ ਮੂੰਹ ਦੇਖਣਾ ਸੀਗਾ, ਹੁਣ ਰੌਣਕ ਆਈ ਆ ਤੈਨੂੰ ਦੇਖ ਕੇ ਇਹਦੇ ਮੂੰਹ ਤੇ।
ਸਹੀ ਗੱਲ ਆ ਨਾਲੇ।
ਲੈ ਆਹ ਤਾਂ ਫਿਰ ਸਾਡਾ ਭੈਣਾਂ ਦਾ ਪਿਆਰ ਹੈਗਾ।
ਇੱਥੇ ਹੀ ਪੈ ਜੀ ਤੂੰ, ਤੇਰਾ ਜੀਜਾ ਸਹੀ ਕਹਿੰਦਾਗਾ। ਭੂਆ ਕੋਲੇ ਤਾਂ ਤੂੰ ਆਉਂਦੀ ਰਹਿੰਦੀ ਆ, ਮੇਰੇ ਕੋਲੇ ਪੈ ਜੀ ਨਾ, ਆਪਾਂ ਦੋਨੇ ਭੈਣਾਂ ਵਾਧੂ ਦੁੱਖ ਸੁੱਖ ਕਰਾਂਗੇ, ਠੀਕ ਆ?
ਹਾਂ ਬਈ, ਆ ਗਿਆ ਇੱਕ ਮਿੰਟ।
ਵਾਧੂ ਗੱਲਾਂ ਕਰਾਂਗੇ।
ਲੈ ਕਰੋ ਤੁਸੀਂ ਗੱਲਾਂ।
ਨਾ ਆ ਸਮੈਲ ਕਾਦੀ ਆਉਂਦੀ ਹੈ ਚੋਂ?
ਕਾਸੇ ਦੀ ਸਮੈਲ ਨਹੀਂ ਆਉਂਦੀ ਮੈਨੂੰ ਤਾਂ।
ਮੈਨੂੰ ਤਾਂ ਪਿਆਜ਼ ਦੀ ਸਮੈਲ ਆਈ ਜਾਂਦੀ ਹੈ ਚੋਂ।
ਬਾਹਲੇ ਨਖਰੇ ਕਰਦੀ ਆ। ਨਾ ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਤੈਨੂੰ ਤੇਰੇ ਜੀਜੇ ਦਾ ਸੁਭਾਅ ਕਿਵੇਂ ਲੱਗਿਆ?
ਤੇਰੀ ਟੰਗ ਖਿੱਚਦੀ ਸੀ ਮੈਂ। ਸੁਭਾਅ ਤਾਂ ਬਹੁਤ ਵਧੀਆ ਗਾ, ਪਰ ਝੇਡਾਂ ਵਾਲੀਆਂ ਕਰਦਾ ਭੈਣੇ।
ਚਲੋ ਕੋਈ ਨਹੀਂ, ਜੀਜਾ ਗਾ ਤੇਰਾ, ਇੰਨੀਆਂ ਕੁ ਤਾਂ ਬੰਦ ਗਈਆਂ ਝੇਡਾਂ, ਐ ਕੀ ਹੁੰਦਾ।
ਹੂੰ। ਉਹ ਜੀਜਾ ਤਾਂ ਹੀ ਬਖਸ਼ਤਾ, ਨਹੀਂ ਤਾਂ ਤੈਨੂੰ ਪਤਾ ਮਗਜ ਕੋਈ ਨਹੀਂ ਕਹਾਉਂਦੀ ਹੈਗੀ ਗੀ।
ਹਾਂ, ਨਾਲੇ ਸਾਰਿਆਂ ਨਾਲੋਂ ਜ਼ਿਆਦਾ ਚਾਅ ਨਾ ਉਹਨੂੰ ਹੀ ਸੀ ਤੇਰੇ ਆਉਣ ਦਾ।
ਲੈ ਹੁਣ ਸੀ ਉੱਥੇ ਤਾਂ ਮੈਂ ਅੱਧਾ ਘੰਟਾ ਖੜੀ ਗਈ ਰਹੀ, ਲੈਣ ਤਾਂ ਆਇਆ ਨਹੀਂ, ਬੱਸਾਂ ਵੀ ਤਿੰਨ ਲੰਘ ਗਈਆਂ ਤੁਹਾਡੇ ਪਿੰਡ ਵਾਲੀਆਂ।
ਓਹੋ, ਗੁੱਸਾ ਨਾ ਕਰਿਆ ਕਰ ਛੋਟੀ ਛੋਟੀ ਗੱਲ ਦਾ, ਵਿਚਾਰੇ ਨੂੰ ਟਾਈਮ ਲੱਗ ਗਿਆ ਹੋਣਾ। ਚਲੋ ਕੋਈ ਨਹੀਂ, ਤੂੰ ਆ ਕੇ ਜਾਈਂ, ਠੀਕ ਆ ਤੂੰ?
ਠੀਕ ਹੈ।
ਆ ਜਾ, ਚੱਲ ਅੰਦਰ ਬੈਠ।
ਚੱਲ।